ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ ਮੈਨੂੰ ਫੋਨ ਵੀ ਮੈਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ ਤੇ ਭਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਮੇਰੇ ਕੋਲ 10000 ਦੀ ਮੰਗ ਕੀਤੀ ਜਿਹੋ ਬੜਾ ਮੈਲਰ ਬੰਦਾ ਠੀਕ ਹੈ ਜੀ ਚੁਬਾਲ ਤਨ ਜਿਲ੍ਹਾ ਤਰਨਤੰਦ ਰਹਿਣ ਵਾਲਾ ਜੀ ਇੱਥੇ ਕਦੀ ਆਇਆ ਨਹੀਂ ਸਾਡੇ ਜੀ ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਸੀ ਭਾਜੀ ਮੈਂ ਠਾਣੇ ਦੇ ਬਾਹਰ ਆਇਆ ਸਿਵਲ ਬਰਦੀ ਦੇ ਵਿੱਚ ਹੀ ਬੰਦਾ ਉਹਨੇ ਮੇਰੇ ਕੋਲ 10000 ਰੁਪਇਆ ਲਿਆ ਤੇ ਐਸਐਚ ਮੈਂ ਫੇਰ ਪੁਲ ਆਇਆ ਇਹ ਉਹਨਾਂ ਨੇ ਇਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਗਏ ਇਹ ਮੈਨੂੰ ਬੰਦੇ ਨਾ ਦਿੱਤੇ ਤੇ ਮੈਂ ਚੈਨਲ ਵਾਲਿਆਂ ਨੂੰ ਤਾਂ ਪਈਆ 10000 ਦੇ ਕੇ ਤੁਹਾਡੀ ਝੂਠੀ viral ਵੀਡੀਓ ਵੀ ਕਰ ਸਕਦਾ ਤੇ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ ਮੈਂ ਇਕੱਠੇ ਰਿਆ ਕਰ ਨੂੰ ਵੀ ਮੈਂ মিডিਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਤੂੰ ਜਦੋਂ ਮੈਂ ਹੈ ਹੀ ਨਹੀਂ ਬਟਾਲਿਆ ਤੇ ਇਹਨੇ ਪੈਸੇ ਕਿੱਦਾਂ ਹਵਾ ਚ ਕਿੱਦਾਂ ਪਹੁੰਚਾ ਦਿੱਤੇ ਮੇਰਾ ਨਾਮ ਹਰਦੀਪ ਸਿੰਘ ਆ ਜੀ ਵਾਸੀ 8816 ਕੀ ਮਸਲਾ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਨੂੰ ਦੱਸਦੇ ਹੋ ਪਾ ਜੀ ਇਹ ਗੱਲ ਇਹ ਨਹੀਂ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਇਹ ਦੋ ਜਣੇ ਤੇ ਮੈਂ ਹੋਰ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਗਿਆ ਬਰਾੜੀ ਪਿੰਡ ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤ ਦੇ ਦੋ ਮਿੱਤਰ ਖੜੇ ਆ ਤੇ ਉਹਨਾਂ ਦੇ ਘਰੇ ਗੱਡੀ ਰੇ ਉਹਨਾਂ ਗਿਆ ਵੀ ਤੇਰੇ ਦੋਸਤ ਇਤਰਾ ਖੜੇ ਆ ਗੱਲ ਬਾਤ ਆ ਤੇ ਥਾਣੇ ਵਾਲੇ ਛੱਡ ਨਹੀਂ ਰਿਹਾ ਐਸ ਐਚਓ ਪੀ ਜਾਣੀ ਉਹਾਨੂੰ ਲਾਰੇ ਦੇ ਲਾਰਾ ਲਾਉਂਦੇ ਆ ਜੀ ਹੁਣ ਛੜਦਾ ਘੜੀ ਨੂੰ ਛੜਦਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਪਿੱਛੇ ਜਾਨੇ ਕੋਈ ਚੱਕਰ ਨਹੀਂ ਬਾਜੀ ਮੈਂ 5:30 ਵਜੇ ਨਾ ਐਸ ਐਚਓ ਸਾਹਿਬ ਨੂੰ ਫੋਨ ਲਾਇਆ ਮੈਂ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲਿਆ ਨੂੰ ਨਾ ਐਸ ਐਚਓ ਸਾਹਿਬ ਬਲਕਾਰ ਸਿੰਘ ਅੱਛਾ ਇਹ ਲੋਕ ਹੋ ਗਿਆ ਨੇ ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ ਤੇ ਬਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਮੇਰੇ ਕੋਲ 10000 ਦੀ ਮੰਗ ਕੀਤੀ ਮੈਂ ਇਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ ਉਹਨਾਂ ਕਹੇ ਗਾਕਾ ਜੀ ਤੂੰ ਬਾਹਰੋਂ ਆਇਆ ਤੇ ਹੱਡੇ ਨੇ ਕੀਹਦੇ ਉਹ ਭਾਜੀ ਕੋਈ ਪਰਚਾ ਆਇਆ ਵਾ ਅੱਛਾ ਜੀ ਦੋ ਪਾਰਟੀਆਂ ਪਹਿਲਾਂ ਹੱਡੀ ਪਾਰਟੀ ਨੇ ਪਰਚਾ ਕਰਾਇਆ ਵਾ ਮੁੜ ਕੇ ਨੇ ਐਸਐਚਓ ਨੇ ਉਹਨਾਂ ਨੂੰ ਪਹਿਲੇ ਲੇ ਕੇ ਕਰਾਸ ਬੰਦਿਆਂ ਹੱਡੇ ਦੇ ਪਰਚਾ ਕੀਤਾ ਵਾ ਕਰਾਸ ਨੇ ਪਰਚਾ ਹੱਡੇ ਦੇ ਕਰਕੇ 5:30 ਵਜੇ ਦੀ ਗੱਲ ਆ ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਜੇ ਪਤਾ ਨਹੀਂ ਆ ਪੱਕਾ ਹੋਇਆ ਕਿ ਨਹੀਂ ਹੋਇਆ ਬੰਦੇ ਕਿਉਂ ਵੀ ਦੋ ਤਰ੍ਹਾਂ ਦੇ ਕੋਈ ਨਹੀਂ ਫੜਿਆ ਐਸਐਚਓ ਨੇ ਫੜ ਕੇ ਛੱਡ ਦਿੰਦਾ ਫੜ ਕੇ ਛੱਡ ਦਿੰਦਾ ਇਹ ਸਰ ਜੀ ਗੱਲ ਨਹੀਂ ਵੀ ਜਦੋਂ ਮੈਂ ਐਸਐਚ ਨੂੰ ਨਾਲ ਗੱਲ ਕੀਤੀ ਤੇ ਉਹਨਾਂ ਕਿਹਾ ਵੀ ਮੰਗ ਮੇਰੇ ਕੋਲ 10000 ਰੁਪਏ ਕੀਤੀ ਉਹਨਾਂ ਨੇ ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦਿਓ ਕੋਈ ਚੱਕਰ ਨਹੀਂ ਮੈਂ 10000 ਰੁਪਏ ਦੇਣ ਨੂੰ ਤਿਆਰ ਹਾਂ ਕੋਈ ਗੱਲ ਨਹੀਂ ਮੰਗਦਾ ਉਹ ਤੇਰਾ 20000 ਮੈਂ ਕਿਹਾ ਸਰ ਜੀ ਮੈਂ 10 ਹੀ ਦੇ ਸਕਦਾ ਭਾਜੀ ਮੈਂ ਉੱਥੇ ਰੋਡ ਤੇ ਚੱਕਰ ਵੀ ਲਾਉਂਦਾ ਰਿਹਾ ਤੁਸੀਂ ਵੇਖ ਸਕਦੇ ਤੇ ਸੀਸੀ ਕੈਮਰੇ ਮੈਂ ਪੈਸੇ ਲੈਣ ਦੇ ਮਾਰੇ ਮੁਰਕੇ ਮੈਨੂੰ ਮੇਰੇ ਕੋਲ ਏਟੀਐਮ ਕਾਰਡ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ ਮੈਂ ਏਟੀਐਮ ਕਾਰਡ ਚ ਪੈਸੇ ਵੀ ਕਢਾਇਆ ਮੁੜ ਕੇ ਐਸਐਚਰਮਾ ਥਾਣੇ ਜਾ ਕੇ ਫੋਨ ਕੀਤਾ ਮੈਂ ਕਿਹਾ ਸਰ ਜੀ ਤੁਹਾਡਾ ਕੰਮ ਹੋ ਗਿਆ ਇਹਨੇ ਕਿਹਾ ਵੀ ਤੈਨੂੰ ਬੰਦਾ ਮਿਲ ਪਿੰਦਾ ਥਾਣੇ ਦੇ ਬਾਹਰ ਹੀ ਮੇਰਾ ਕਰੀਬੀ ਬੰਦਾ ਉਹ ਥਾਣੇ ਦੇ ਕੈਮਰੇ ਲੱਗੇ ਆ। ਪਾਜੀ ਮੈਂ ਥਾਣੇ ਦੇ ਬਾਹਰ ਆਇਆ ਸਿਵਲ ਬਰਦੀ ਦੇ ਵਿੱਚ ਹੀ ਬੰਦੇ ਨੇ ਮੇਰੇ ਕੋਲ 10000 ਰੁਪਇਆ ਲਿਆ ਐਸਐਚਰਮਾ ਫੇਰ ਫੋਨ ਲਾਇਆ। ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਗਏ। ਪਾਜੀ ਮੈਂ ਫੇਰ ਆਪਣੀ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ। ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਮੈਂ ਇਹਨੂੰ ਮੈਂ ਫੇਰ ਫੋਨ ਲਾਇਆ ਘੰਟੇ ਬਾ ਮੈਂ ਭਾਜੀ ਫਿਰ ਅੱਧੇ ਘੰਟੇ ਬਾਅਦ ਆਇਆ ਇਹਨਾ ਮੇਰਾ ਫੋਨ ਹੀ ਚੁੱਕਿਆ ਦੋ ਜੀ ਫਿਰ ਮੈਂ 8 ਵਜੇ ਫੋਨ ਲਾਇਆ ਫਿਰ ਨਹੀਂ ਇਹਨਾ ਮੇਰਾ ਫੋਨ ਚੁੱਕਿਆ ਸਰ ਜੀ ਬਾਅਦ ਮੈਂ 9:30 ਵਜੇ ਥਾਣੇ ਦੇ ਵਿੱਚ ਗਿਆ ਸੀ ਸੀਸੀ ਕੈਮਰੇ ਦੀ ਚੈੱਕ ਕਰ ਸਕਦੇ ਮੈਂ ਫੋਨ ਕੀਤਾ ਮੰਗਾ ਸਰ ਜੀ ਅਸੀਂ ਜੋ ਤਾਹ ਕਹਿਆ ਸੀ ਤੁਹਾਡੇ ਤਾਬਿਆ ਦਾ ਰਹੇ ਸਾਡੇ ਬੰਦੇ ਦੇ ਦੇ ਦਿਓ ਇਹ ਆਂਦਾ ਤੈਨੂੰ ਬੰਦੇ ਦੀ ਮੈਂ ਦੇਣੀ ਹੈਗੇ ਮੈਂ ਕਹਾ ਸਰ ਜੀ ਚਲੋ ਕੋਈ ਗੱਲ ਨਹੀਂ ਮੈਂ ਕਹਾ ਸਵੇਰੇ ਹੀ ਫਿਰ ਸਾਹ ਦੇ ਪੇਸ਼ ਹੋਵਾਂਗੇ ਕੋਈ ਚੱਕਰ ਨਹੀਂ ਸਾਡਾ ਨਾ ਨਜਾਇਜ਼ ਹੁੰਦੀ ਆ ਬਾਅਦ ਦੇ ਨਾਲ 10-15 ਮਿੰਟ ਪਹਿਲੇ ਨਾਲ ਫਿਰ ਫੋਨ ਆ ਗਿਆ ਇਹ ਆਂਦੇ ਵੀ ਚਲੋ ਛੱਡ ਦ ਮੈਂ ਫੇਰ ਸਰਜੀ ਖਾਣੇ ਗਿਆ ਤੇ ਬੰਦੇ ਹੜੇ ਨੇ ਪੈਸੇ ਲੈ ਕੇ ਛੱਡ ਗਏ ਉਹਨੂੰ ਹਰਾਸਮੈਂਟ ਕੀਤਾ ਵਾ ਸਾਢੇ 5 ਵਜੇ ਮੈਂ ਪੈਸੇ ਦਿੱਤੇ ਆ 10 ਵਜੇ ਜਾ ਕੇ ਨੇ ਬੰਦੇ ਛੱਡੇ ਆ ਤੇ ਨੇ ਸਰਜੀ ਗਾਲੀ ਗਲੋਚ ਕੀਤੀ ਬਾਅਦ ਮੈਂ ਫੇਰ ਫੋਨ ਮਹਾ ਸਰਜੀ ਤੋਂ ਚੰਗੀ ਨਹੀਂ ਕੀਤੀ ਤੇ ਨੇ ਬਾਅਦ ਮੇਰੇ ਨਾਲ ਗਰਤ ਸ਼ੁਭਧਾ ਲਈ ਵਰਤੀ ਆ ਇਹਨੇ ਕਿਹਾ ਵੀ ਮੈਂ ਐਸਚਓ ਲੱਗਾ ਇੱਥੇ ਇੰਨੇ ਪਿੰਡਾਂ ਦਾ ਤੂੰ ਕੌਣ ਐ ਮੇਰੇ ਨਾਲ ਵੱਧ ਘੱਟ ਗੱਲ ਕੀਤੀ ਉਹਨੇ ਕਿਹਾ ਤੇਰੇ ਤੇ ਮੈਂ ਉਹਨੇ ਪਰਚਾ ਕੱਢ ਸਕਦਾ ਇਸੇ ਟਾਈਮ ਤੇ ਸਰਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ ਇਹ ਫੇਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਸਰ ਜੀ ਇਹ ਕਿ ਬਾਰਡਰ ਏਰੀਆ ਦੇ ਵਿੱਚ ਲੱਗਾ ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਜੇ ਅੱਜ ਇਹਨੇ ਮੇਰੇ ਤੋਂ ਇਨੇ ਪੈਸੇ ਲਏ ਆ ਆ ਮੁੰਡਾ ਗਵਾਹ ਆ ਇਹ ਨੂੰ ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ ਇਹਨੂੰ ਪੁੱਛ ਲੈ ਵੀ 10000 ਰੁਪਏ ਦਿੱਤਾ ਇਹਨੂੰ ਕੋ ਨਹੀਂ ਦਿੱਤਾ ਸਾਡੇ ਪੈਸੇ ਇਹਨੇ ਦੇ ਕੇ ਵੀ ਇਹਨੂੰ ਖੱਜਲ ਖਰਾਬੀ ਕੀਤੀ ਆ ਤੇ ਇੱਕ ਬਾਰਡਰ ਏਰੀਆ ਵਾ ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਣ데요 ਭਾਜੀ ਹੋ ਸਕਦਾ ਕੋਈ ਨਾ ਕੋਈ ਕੇਸ ਹੁੰਦਾ ਰਹਿੰਦਾ ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੱਡਦਾ ਹੋਵੇ ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ ਮੈਂ ਇਕੱਠੇ ਰਿਆ ਕਰਨ ਉਹ ਵੀ ਮੈਂ মিডিਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਕੋਈ ਵੀ ਪ੍ਰੋਬਲਮ ਨਹੀਂ ਕਰਦੇ ਕਾਨੂੰਨ ਬਾਹਰ ਹੈ ਇਹ ਕਮੈਂਟ ਮੰਗ ਇਹੋ ਕਰਦੇ ਸਸਪੈਂਡ ਹੋਣਾ ਚਾਹੀਦਾ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ ਬਾਰਡਰ ਏਰੀਆ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ ਮੈਂ ਤੁਹਾਡੇ ਕਹਿਣ ਦਾ ਮਤਲਬ ਕੀ ਜੇਕਰ ਇਹ ਲੋਕੋ ਕੋਲ ਥਾਣੇ ਤੇ ਜਿਹੜੇ ਪੱਤਰਾਂ 'ਤੇ 10000 ਦੇ ਵਿੱਚ ਖਾਰੇ ਹੋ ਸਕਦਾ ਹੋ ਜੂਗਾ ਜੀ ਪੈਸੇ ਦੋ ਕਿਉਂ ਨਹੀਂ ਹੋਊਗਾ ਉਹਦੇ ਵਾਜਾ ਮਾਰਨਦਿਆਂ ਨੂੰ ਫੋਨ ਕਰੋਨੇ ਕਿ ਨਾ ਉਹ ਉਹਨੇ ਬੰਦੇ ਰੱਖੇ ਪਾਸੇ ਉਸੇ ਲਈ ਉਹਨੂੰ ਮਿਲ ਕੇ ਪੈਸੇ ਦੋ ਕੋਈ ਰਿਪੋਰਟਿੰਗ ਵਗੈਰਾ ਹੈਗੀ ਆ ਜਿਹੜੀ ਇੱਥੇ ਵਾਡੀ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ ਮੈਂ ਸੋਚਿਆ ਮੈਂ ਕਿਹਾ ਜੇ ਪੈਸੇ ਦੇ ਕੇ ਕੰਮ ਕਰਦੇ ਤੇ ਫਿਰ ਕਿਹੜੀ ਗੱਲ ਹੈ ਅਸੀਂ 10000 ਰੁਪਏ ਨੂੰ ਕੋਲ ਮੈਨੂੰ ਪਤਾ ਹੁੰਦਾ ਮੈਂ ਰਿਕਾਰਡਿੰਗ ਕਰਦਾ ਜੀ ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ ਦੇ ਗੱਲ ਉਹਦੇ ਨਾਲ ਹੁੰਦੀ ਹੈ ਕਿ ਨਹੀਂ ਤੇ ਸਰਦਿਆ ਨੇ ਕੋਈ ਨਸ਼ਾ ਕੀਤਾ ਹੈ ਮੇਰੇ ਨਾਲ ਨੇ ਮੇਰੀ ਸ਼ਾਨ ਦੇ ਖਿਲਾਫ ਬੋਲਿਆ ਹੈ ਤੇ ਗਲਤ ਬੋਲਿਆ ਹੈ ਮੈਂ ਇਸ ਵੇਰੇ ਐਸਐਸਪੀ ਸਾਹਦੇ ਵੀ ਪੇਸ਼ ਹੋਣਾ ਵਾਂ ਤੇ ਡੀਏਜੀ ਸਾਹਿਬ ਦੇ ਵੀ ਪੇਸ਼ ਹੋਣਾ ਉਹਨਾਂ ਦੇ ਧਿਆਨ ਚ ਮਾਮਲਾ ਲਿਆਉਣਾ ਉਹਤਰਾ ਮੈਂ ਐਸਐਸਪੀ ਸਾਹ ਨੂੰ ਵਟਸਐਪ ਆਪਣੀ ਰਿਪੋਰਟ ਕੀਤੀ ਆ ਉਹਨਾਂ ਦੇ ਮਾਮਲਾ ਵੀ ਧਿਆਨ ਚ ਲਿਆ ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ ਮੈਂ ਕਿਸਾਨ ਪਾਰਟੀ ਨਾਲ ਗੱਲ ਕਰਕੇ ਕਿਸਾਨ ਜਥੇਬੰਦੀਆਂ ਨਾਲ ਤੇ ਇਹਦੇ ਬਾਰੇ ਨਾਰੇਬਾਜ਼ੀ ਕਰਾਂਗੇ ਇਸ ਤਰ੍ਹਾਂ ਦੇ ਬੰਦ ਕਰਾਂਗੇ ਜੀ ਕੰਮ ਇੱਥੇ ਗੁੰਡਰਾਗਰਦੀ ਪੂਰੀ ਆਉਂਦੀ ਨਸ਼ੇ ਦੇ ਖਿਲਾਫ ਪਹਿਲੇ ਲੈ ਲੈ ਛੱਡਣਦੇ ਆ ਜੱਜ ਥਾਣੇ ਦਾ ਘਰੋ ਕਰਗੇ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਘਰੋ ਕਰਾਂਗੇ ਜੀ ਬੰਦ ਕਰਾਂਗੇ ਥਾਣਾ ਉਸੇ ਲਾਂਗਾ ਬੰਦ ਕਰਾਂਗੇ ਜੀ ਇਹ ਸੁਚਾਈ ਐ ਐਚ ਐਚ ਆਈ ਇਹ ਆ ਕਿ ਉਹ ਬਲੈਕਮੇਲਰ ਬੰਦਾ ਠੀਕ ਹੈ ਜੀ ਜੁਬਾਲਤਾਨਾ ਜਿਲ੍ਹਾ ਤਰਨਤੰਨ ਰਹਿਣ ਵਾਲਾ ਜੀ ਇੱਥੇ ਕਦੀ ਆਇਆ ਨਹੀਂ ਸਾਡੇ ਜੀ ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਹੈ ਮੈਂ ਰਾਜਨਾਮਾ ਇਹਨਾਂ ਦਾ ਚੱਲ ਰਿਹਾ ਵਾ ਪਿੰਡ ਵਾਲੇ ਪੰਚਾਇਤ ਵਾਲੇ ਖੜਦਗੇ ਕਹਿੰਦਾ ਜੇ ਮੈਨੂੰ ਬੰਦੇ ਨਾ ਦਿੱਤੇ ਤੇ ਮੈਂ ਚੈਨਲ ਵਾਲਿਆਂ ਨੂੰ ਤਰਪਈਆ 10000 ਦੇ ਕੇ ਤੁਹਾਡੀ ਝੂਠੀ ਵਾਇਰਲ ਵੀਡੀਓ ਵੀ ਕਰ ਸਕਦਾ ਮੈਜਰ ਕਰਦੇ ਮੈਨੂੰ ਕੀ ਮਤਲਬ ਮੈਂ ਉਸ ਦਿਨ ਇੱਥੇ ਨਹੀਂ ਸੀ ਮੈਂ ਉਸ ਦਿਨ ਇਥੇ ਮੇਰੇ ਫੋਨ ਤੇ ਮੇਰੇ ਕੀਤਾ ਬਿਲਕੁਲ ਤੁਸੀਂ ਸੱਚੇ ਜੀ ਮੈਂ ਉਸ ਦਿਨ ਬਟਾਲੇ ਸੀ ਮੈਂ ਸਾਰਾ ਕੁਝ ਬਟਾਲੇ ਦੀ ਲੋਕੇਸ਼ਨ ਵਗੈਰਾ ਸਾਰੀ ਘੜਾਈ ਹੈ ਆਪਣੀ ਮੈਂ ਉਸ ਦਿਨ ਬਟਾਲੇ ਸੀ ਤੁਹਾਡੇ ਮੁਤਾਬਕ ਤੁਹਾਡੇ ਉੱਤੇ ਲੱਗੇ ਅਲੀਗੇਸ਼ਨ ਸਾਰੇ ਝੂਠੇ ਨੇ ਝੂਠੇ ਕਹਦੇ ਹੈ ਕੋਈ ਗੱਲ ਹੀ ਨਹੀਂ ਜੀ ਝੂਠੇ ਜਦੋਂ ਮੈਂ ਹੈ ਹੀ ਨਹੀਂ ਬਟਾਲੇਆਂ ਤੇ ਇਹਨੇ ਪੈਸੇ ਕਿੱਦਾਂ ਹਵਾ ਚ ਕਿੱਦਾਂ ਪਹੁੰਚਾ ਦਿੱਤੇ ਠੀਕ ਹੈ ਠੀਕ ਨਹੀਂ ਨਾਲੇ ਕਹਿੰਦਾ ਮੈਂ ਪੱਤਰਕਾਰ ਨੂੰ ਪੈਸੇ ਦੇ ਕੇ ਚੈਨਲ ਵਾਲਿਆਂ ਨੂੰ 10000 ਰੁਪਏ ਦਾ ਕਹੇ ਖਬਰ ਲਵਾਵਾਂਗਾ ਠੀਕ ਹੈ ਕਿ ਉਹ ਸਾਬਤ ਕਰੇ ਹਾਂ ਸਾਬਤ ਕਰੇ ਤੁਹਾਡੇ ਕੋਈ ਦਕਾਢ ਹੈਗੀ ਉਹਦੀ ਕਦੀ ਹਾਡ ਗੋਰ ਨੂੰ ਕਾਰਨ ਵਿੱਚ ਬੋਲਿਆ ਜਿਹੜੀ ਮੇਰੇ ਮੇਰੇ ਪੈ ਹੈ ਬਾਰੇ ਮੰਗ ਕਰਦੇ ਕੋਈ ਰਿਕਾਰਡਿੰਗ ਹੈਗੀ ਨਹੀਂ ਦੇਖੋ ਜੀ ਉਹਨੇ ਕਿਹਾ ਕਿ ਤੁਹਾਡੇ ਹਾਲੇ ਚ ਲੱਗੇ ਸੀਸੀਟੀਵੀ ਕੈਮਰਾ ਦੀ ਜਾਂਚ ਕੀਤੀ ਜਾਵੇ ਉਤੋਂ ਰਿਕਾਰਡਿੰਗ ਕਢਾਈ ਜਾਵੇ ਰਿਕਾਰਡਿੰਗ ਕਢਾਈ ਜਾਵੇ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਅਕਸ਼ਰਾ ਕੋਲੋਂ ਮੰਗ ਕੀਤੀ ਹੈ ਦੇਖੋ ਜੀ ਉਹ ਸਾਡੇ ਅਕਸ਼ਰਾ ਦਾ ਕੰਮ ਆ ਜੀ ਬਿਲਕੁਲ ਉਹਨਾਂ ਕਢਾ ਲੈਣੀ ਹੈ ਫਿਰ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ ਜਗਵੀਰ ਪੱਤਰਕਾਰ ਨੇ ਵੀ ਦੱਸਿਆ ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ ਫਿਰ ਠੀਕ ਹੈ ਸਰ ਠੀਕ ਹੈ ਜੀ ਠੀਕ ਨਹੀਂ ਠੀਕ ਹੈ